ਅੱਜ ਅਸੀਂ ਪੰਜਾਬ ਦੀ ਮੀਟਿੰਗ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਲੀਡਰ ਆਏ ਨੇ, ਉਹਨਾਂ ਦੇ ਵੱਖੋ ਵੱਖ ਵਿਚਾਰ ਸੁਣੇ ਗਏ ਨੇ। ਅਸੀਂ ਪਿਛਲੇ ਦਿਨੀ ਕੱਲ੍ਹ ਵੀ ਮੈਂ ਅਖਬਾਰ ਦੇ ਵਿੱਚ ਖਬਰ ਲਵਾਈ ਸੀ, ਜਿਹੜੀ ਪਾਰਟੀ ਕਿਸਾਨਾਂ ਹਿੱਤਾਂ ਲਈ ਲਿਖ ਕੇ ਸਾਨੂੰ ਵਿਸ਼ਵਾਸ ਦਿਵਾਊਗੀ, ਵਿਸ਼ਵਾਸ ਸਾਨੂੰ ਅੱਗੇ ਵੀ ਦਿਵਾਏ ਗਏ ਨੇ, ਮੋਦੀ ਸਾਹਿਬ ਨੇ ਬੜੇ ਵਿਸ਼ਵਾਸ ਦਿਵਾਏ ਆ, ਕੈਪਟਨ ਸਾਹਿਬ ਨੇ ਬੜਾ ਵੱਡਾ ਵਾਅਦਾ ਕਰਕੇ ਬੜਾ ਵੱਡਾ ਧੋਖਾ ਕਰਤਾ ਸਾਡੇ ਨਾਲ। ਸਾਡੇ ਸਾਰੇ ਕਰਜ਼ੇ ਮਾਫ ਕਰਨ ਦਾ ਵਾਅਦਾ ਕੀਤਾ ਗਿਆ ਸੀ, ਪਰ ਸਾਡਾ ਕੋਈ ਕਰਜ਼ਾ ਮਾਫ ਨਹੀਂ ਕੀਤਾ ਗਿਆ। ਉਹਦੇ ਲਈ ਅਸੀਂ ਅੱਜ ਸਾਰੀ ਜਿਹੜੀ ਮੀਟਿੰਗ ਆ ਉਹ ਕੀਤੀ ਆ, ਵੱਖੋ ਵੱਖ ਅਸੀਂ ਵਿਚਾਰ ਲਏ ਨੇ ਤੇ ਉਹ ਲੱਖੋਵਾਲ ਸਾਹਿਬ ਨੂੰ ਪਾਵਰਾਂ ਉਹਨਾਂ ਨੇ ਦੇ ਦਿੱਤੀਆਂ ਨੇ। ਆਪਦੇ ਆਪਦੇ ਵਿਚਾਰ ਅਸੀਂ ਉਹਨਾਂ ਦੇ ਨੋਟ ਕਰਵਾ ਲਏ ਗਏ ਨੇ। ਅਗਲੇ ਥੋੜ੍ਹੇ ਦਿਨਾਂ ਦੇ ਵਿੱਚ ਲੱਖੋਵਾਲ ਸਾਹਿਬ ਫੈਸਲਾ ਲੈਣਗੇ, ਜਿਹੜੀ ਪਾਰਟੀ ਸਾਡੇ ਨਾਲ ਆ ਕੇ ਸਾਡੇ ਨਾਲ ਗੱਲ ਕਰੂ, ਸਾਨੂੰ ਲਿਖਤੀ ਵਿਸ਼ਵਾਸ ਦਵਾਊ। ਅਸੀਂ ਚੋਣ ਕਮਿਸ਼ਨ ਨੂੰ ਵੀ ਇਹ ਕਹਿ ਕੇ ਆਏ ਹਾਂ, ਇਹ ਸਾਰੀਆਂ ਪਾਰਟੀਆਂ ਸਾਨੂੰ ਜੁਮਲੇ ਦਿਖਾਉਂਦੀਆਂ ਨੇ, ਚਾਹੇ ਭਾਜਪਾ ਹੋਵੇ ਚਾਹੇ ਕਾਂਗਰਸ ਹੋਵੇ। ਭਾਜਪਾ ਨੇ ਵੀ ਕਿਹਾ ਸੀ ਸਵਾਮੀਨਾਥਨ ਦੇਵਾਂਗੇ, ਉਹ ਵੀ ਮੁੱਕਰ ਗਈ। ਕਾਂਗਰਸ ਨੇ ਕਿਹਾ ਕਰਜ਼ੇ ਮਾਫ ਕਰਾਂਗੇ, ਕਾਂਗਰਸ ਵੀ ਮੁੱਕਰ ਗਈ। ਲਿਖਤੀ ਸਾਡੇ ਨਾਲ ਗੱਲ ਕਰਨ ਇਹ ਪਾਰਟੀਆਂ, ਲਿਖਤੀ ਸਾਡੇ ਨਾਲ ਸਮਝੌਤਾ ਕਰਨ, ਤੇ ਜੇ ਨਹੀਂ ਇਹ ਲਾਗੂ ਕਰਦੀਆਂ ਤਾਂ ਅਸੀਂ ਚੋਣ ਕਮਿਸ਼ਨ ਨੂੰ ਵੀ ਬੇਨਤੀ ਕੀਤੀ ਆ ਵੀ ਇਹਨਾਂ ਦੀ ਮਾਨਤਾ ਰੱਦ ਕੀਤੀ ਜਾਵੇ।
ਅੱਜ ਕੁਝ ਦਿਨ ਪਹਿਲਾਂ ਗੰਨਾ ਕਿਸਾਨਾਂ ਦੀ ਜਿਹੜੀ ਮੰਗਾਂ ਮੰਨੀਆਂ ਸੀਗੀਆਂ,
ਅੱਜ ਅਸੀਂ ਗੰਨਾ ਕਿਸਾਨਾਂ ਨੇ ਜਿਹੜੀ ਐਜੀਟੇਸ਼ਨ ਅਸੀਂ ਕੀਤੀ ਹੈ ਧੂਰੀ ਦੇ ਵਿੱਚ, ਸਾਡੇ 4 ਬੰਦੇ ਮਰਨ ਵਰਤੇ ਉੱਥੇ ਬੈਠੇ ਸੀ, ਜਿਨ੍ਹਾਂ ਨੂੰ ਪੁਲਿਸ ਨੇ ਵਾਰੀ-ਵਾਰੀ ਚੁੱਕ ਲਿਆ ਸੀ ਤੇ ਹਸਪਤਾਲ ਦਾਖਲ ਕਰਾ ਦਿੱਤਾ ਸੀ। ਉਹਨਾਂ ਦਾ ਵੀ ਅੱਜ ਅਸੀਂ ਸਨਮਾਨ ਕੀਤਾ ਗਿਆ, ਪਰ ਸਾਡੀ ਉਹ ਗੱਲ ਪੂਰੀ ਤਰ੍ਹਾਂ ਨਹੀਂ ਮੰਨੀ ਗਈ। ਸਾਡੇ ਨਾਲ ਵਾਅਦਾ ਡੀਸੀ ਸਾਹਿਬ ਨੇ ਕੀਤਾ ਸੀ, ਇਹਨਾਂ ਦੇ ਐਮਐਲਏ, ਕਾਂਗਰਸ ਦੇ ਐਮਐਲਏ ਗੋਲਡੀ ਨੇ ਵਾਅਦਾ ਕੀਤਾ ਸੀ, ਪਰ ਉਹ ਵਾਅਦਾ ਸਾਡਾ ਅੱਜ ਵੀ ਤੱਕ ਨਹੀਂ ਨਿਭਾਇਆ ਗਿਆ। ਸਾਡੀ ਅੱਜ ਵੀ ਜਿਹੜੀ ਪੇਮੈਂਟ ਗੰਨੇ ਦੀ ਆ, ਕੋਆਪਰੇਟਿਵ ਦੀ ਜਿਹੜੀ ਪੰਜਾਬ 'ਚ ਪਿਛਲੇ ਸਾਲ ਦੀ 80 ਕਰੋੜ ਖੜੀ ਆ, 100 125 ਕਰੋੜ ਪ੍ਰਾਈਵੇਟ ਮਿੱਲਾਂ ਦੀ ਖੜੀ ਆ, ਐਤਕੀ ਸਾਲ ਦੀ ਸਾਡੀ 700-800 ਕਰੋੜ ਰੁਪਈਆ ਜਿਹੜੀ ਸਰਕਾਰ ਵੱਲ ਖੜੀ ਆ। ਪਤਾ ਨਹੀਂ ਸਰਕਾਰ ਕਿਉਂ ਸੁੱਤੀ ਪਈ ਆ। ਅੱਜ ਤੱਕ ਪਹਿਲੀ ਵਾਰ ਹੋਇਆ ਇਹ ਜ਼ਿੰਦਗੀ ਦੇ ਵਿੱਚ ਲਾ ਲਓ ਜਾਂ ਜ਼ਿਆਦਾ ਦੇਸ਼ ਆਜ਼ਾਦ ਹੋਇਆ ਵੀ ਜੇ ਸਾਡੀ ਪੇਮੈਂਟ ਆਪਦਾ ਗੰਨਾ ਵੇਚੇ ਹੋਏ ਦੀ ਸਾਨੂੰ ਪੇਮੈਂਟ ਨਾ ਮਿਲੀ ਹੋਵੇ।
ਮੈਨੀਫੈਸਟੋ ਦੇ ਵਿੱਚ ਹਮੇਸ਼ਾ ਕਿਸਾਨਾਂ ਦੀ ਗੱਲਾਂ ਰੱਖੀਆਂ ਜਾਂਦੀਆਂ, ਕੀ ਕਿਸਾਨਾਂ ਦੀ ਗੱਲਾਂ ਪੂਰੀਆਂ ਹੁੰਦੀਆਂ ਉਹਨਾਂ ਦੀ ਮੈਨੀਫੈਸਟੋ ਦੇ ਵਿੱਚ? ਅੱਜ ਦੇ ਜਿਹੜੇ ਵੀ ਮੈਨੀਫੈਸਟੋ ਪੇਸ਼ ਕਰਦੇ ਨੇ।
ਕੋਈ ਸਾਡੀ ਮੰਗ ਨਹੀਂ ਪੈਦਾ ਹੋਈ। ਅੱਜ ਵੀ ਐਡੇ ਐਡੇ ਮੈਨੀਫੈਸਟੋ ਸਰਕਾਰਾਂ ਬਣਾ ਰਹੀਆਂ ਨੇ। ਉਹੀ ਮੈਂ ਗੱਲ ਕਰ ਰਿਹਾ ਸੀ ਵੀ ਉਹਨੂੰ ਲੀਗਲਾਈਜ਼ ਕੀਤਾ ਜਾਵੇ, ਚੋਣ ਕਮਿਸ਼ਨ ਉਹ ਪਾਰਟੀ ਦੀ ਮਾਨਤਾ ਰੱਦ ਕਰੇ ਜਿਹੜਾ ਸਾਡੇ ਨਾਲ ਵਾਅਦੇ ਝੂਠੇ ਕਰਕੇ ਮੁੱਕਰ ਜਾਂਦਾ।
ਅੱਜ ਸਪੈਸ਼ਲ ਮੀਟਿੰਗ ਸੀ ਸਾਡੀ, ਵੈਸੇ ਹਰ 10 ਨੂੰ ਕਰਦੇ ਹਾਂ, ਪਰ ਕਿਉਂਕਿ ਚੋਣਾਂ ਦਾ ਬਿਗਲ ਵੱਜ ਚੁੱਕਿਆ, ਸਿਆਸੀ ਪਾਰਟੀਆਂ ਸਾਡੇ ਮਗਰ ਫਿਰਦੀਆਂ ਨੇ, ਪਰ ਅਸੀਂ ਉਹਨਾਂ ਨੂੰ ਆਖਿਆ ਸਾਨੂੰ ਅਜੇ ਬਹੁਤੀ ਕਾਹਲੀ ਨਹੀਂ, ਅਜੇ ਬੜਾ ਟਾਈਮ ਪਿਆ ਪੰਜਾਬ ਦੀਆਂ ਚੋਣਾਂ 'ਚ, ਤਾਂ ਵੀ ਅਸੀਂ ਹੌਲੀ ਹੌਲੀ ਫੈਸਲਾ ਲਵਾਂਗੇ। ਅੱਜ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨਾਂ ਦੀਆਂ, ਪੰਜਾਬ ਐਗਜ਼ੈਕਟਿਵ ਦੀਆਂ, ਜਿੰਨੇ ਵੀ ਬਾਕੀ ਕਿਸਾਨ ਹੋਰ ਵੀ ਆ ਗਏ, ਸਾਰਿਆਂ ਦੀ ਅਸੀਂ ਰਾਏ ਲਈ।
ਔਰ ਕਾਫੀ ਚੰਗੇ ਸੁਝਾਅ ਸਾਨੂੰ ਅੱਜ ਇੱਥੇ ਮਿਲੇ ਨੇ ਵੀ ਚੋਣਾਂ ਵਿੱਚ ਆਪਾਂ ਨੂੰ ਕੀ ਕਰਨਾ ਚਾਹੀਦਾ। ਤੇ ਅੱਜ ਮੈਂ ਤੁਹਾਨੂੰ ਕੁਛ ਨਹੀਂ ਦੱਸੂਗਾ ਵੀ ਅਸੀਂ ਕੀ ਕਰਾਂਗੇ। ਅੱਜ ਮੈਂ ਸੁਝਾਅ ਲਏ ਨੇ, ਮੈਨੂੰ ਪਾਵਰਾਂ ਇਹਨਾਂ ਨੇ ਦਿੱਤੀਆਂ ਨੇ ਪ੍ਰਧਾਨ ਨੂੰ। ਮੈਂ ਜਿਹੜੀਆਂ ਇਹਨਾਂ ਨੇ ਮੈਨੂੰ ਪਾਵਰਾਂ ਦਿੱਤੀਆਂ ਨੇ, ਜਿਸ ਤਰ੍ਹਾਂ ਦੇ ਸੁਝਾਅ ਦਿੱਤੇ ਨੇ, ਉਹਨਾਂ ਤੇ ਪੂਰਾ ਵਿਚਾਰ ਕਰਕੇ ਆਪਾਂ ਐਲਾਨ ਕਰਾਂਗੇ।
ਮੈਨੀਫੈਸਟੋ ਰਿਲੀਜ਼ ਹੋ ਚੁੱਕੀ ਹੈ, ਤੁਸੀਂ
ਮੈਨੀਫੈਸਟੋ ਤੇ ਤਾਂ ਸਾਨੂੰ ਯਕੀਨ ਹੀ ਨਹੀਂ ਇਹਨਾਂ ਦੇ ਤੇ ਕਿਸੇ ਤੇ।
ਕੀ
ਮੈਨੀਫੈਸਟੋ ਤਾਂ ਹਰ ਵਾਰੀ ਇਹ ਰਿਲੀਜ਼ ਕਰਦੇ ਆ, ਇਹਦਾ ਝੂਠ ਦੇ ਪਲੰਦੇ ਨੇ।
ਤੁਸੀਂ ਖੜਾ ਕਰੋਗੇ ਆਪਣਾ ਆਪ?
ਅਸੀਂ ਦੇਖਾਂਗੇ ਪਿਛਲੀ ਕਾਰਗੁਜ਼ਾਰੀ ਤੇ ਅੱਗੇ ਨੂੰ ਕੋਈ ਕੀ ਕਰ ਸਕਦਾ। ਅਸੀਂ ਸਾਰੀਆਂ ਗੱਲਾਂ ਵਿਚਾਰ ਕੇ ਥੋੜੇ ਦਿਨਾਂ ਵਿੱਚ ਇਹ ਵੱਡੀ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਇੱਥੇ ਹੀ ਸੱਦ ਕੇ ਐਲਾਨ ਕਰਦੇ।
ਤੁਸੀਂ ਕਹਿੰਦੇ ਹੋ ਵੀ ਰਿਟਨ ਦੇ ਵਿੱਚ ਦੇਣ ਜੇ ਪੋਲੀਟੀਕਲ ਪਾਰਟੀ, ਤੁਹਾਨੂੰ ਲੱਗਦਾ ਦੇਣਗੀਆਂ?
ਉਹ ਇਹ ਤਾਂ ਐਵੇਂ ਗੱਲਾਂ ਜੀ, ਰਿਟਰਨ ਦੇ ਦੇਣਗੇ, ਫਿਰ ਮੁੱਕਰ ਜਾਣਗੇ। ਅਸੀਂ ਸਟਾਂਪ ਤਾਂ ਬਣਾ ਨਹੀਂ ਸਕਦੇ, ਇਹ ਤਾਂ ਸਟਾਂਪ ਬਣਾ ਕੇ ਮੁੱਕਰ ਜਾਂਦੇ ਜੀ।
ਤੁਸੀਂ ਖੜਾ ਕਰੋਗੇ ਇਸ ਵਾਰੀ ਕੋਈ?
ਅਸੀਂ ਕੋਈ ਬੰਦਾ ਇਲੈਕਸ਼ਨ 'ਚ ਆਪਦਾ ਖੜਾ ਕਰਦੇ ਨਹੀਂ, ਨਾ ਖੜਾ ਕਰਾਂਗੇ, ਪਰ ਕਰ ਸਕਦੇ ਹਾਂ।
ਤੁਹਾਨੂੰ ਲੱਗਦਾ ਨਹੀਂ ਖੜਾ ਕਰਨਾ ਚਾਹੀਦਾ ਬੰਦਾ?
ਸਾਡੇ ਤੇ ਪਾਬੰਦੀ ਕੋਈ ਨਹੀਂ ਖੜਾ ਕਰਨ ਤੇ।
ਤੇ ਤੁਹਾਨੂੰ ਨਹੀਂ ਲੱਗਦਾ ਕੋਈ ਬੰਦਾ ਖੜਾ ਕਰਨਾ ਚਾਹੀਦਾ, ਕਿਉਂਕਿ ਸਰਕਾਰਾਂ ਤੁਹਾਡੇ ਹੋਣਗੀਆਂ?
ਨਹੀਂ, ਸਾਨੂੰ ਨਹੀਂ ਲੱਗਦਾ ਜੀ। ਸਾਨੂੰ ਪਤਾ ਅਸੀਂ ਜੇ ਬੰਦਾ ਖੜਾ ਵੀ ਕਰਾਂਗੇ ਨਾ, ਉਹਨੇ ਜਿੱਤਣਾ ਨਹੀਂ, ਉਹਦੀ ਬੇਇੱਜ਼ਤੀ ਕਰਨੀ ਹੋਊਗੀ, ਉਹ ਐਵੇਂ ਜ਼ਮਾਨਤ ਤੇ ਜਾ।
ਬਸ ਠੀਕ।
ਅਸੀਂ ਕੋਈ ਬੰਦਾ ਨਹੀਂ ਖੜਾ ਕਰਾਂਗੇ।
ਵਾਹ ਵਾਹ, ਬਹੁਤ ਬਹੁਤ।
ਨਹੀਂ, ਤੇ ਹੁਣ ਭਾਜਪਾ ਨੇ ਜੋ ਕਿਸਾਨਾਂ ਲਈ ਜੋ ਐਲਾਨ ਕੀਤਾ ਹੈ ਮੈਨੀਫੈਸਟੋ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਹਾਂਜੀ,
ਮੈਂ ਇਹ ਕਹਿਣਾ ਵੀ ਜੋ ਵੀ ਐਲਾਨ ਕੀਤਾ, ਚਾਹੇ ਭਾਜਪਾ ਨੇ ਕੀਤਾ ਚਾਹੇ ਕਾਂਗਰਸ ਨੇ ਕੀਤਾ, ਇਹ ਸਾਰਾ ਹੀ ਝੂਠ ਦਾ ਪਲੰਦਾ ਹੈ।
ਠੀਕ।
ਠੀਕ ਹੈ।
ਇਹਦੇ ਤੇ ਸਾਨੂੰ ਕੋਈ ਯਕੀਨ ਨਹੀਂ ਕਿਸੇ ਤੇ। ਤੇ ਅਸੀਂ ਸੋਚਾਂਗੇ ਇਹਨਾਂ ਦੀ ਕਾਰਗੁਜ਼ਾਰੀ ਪਿਛਲੀ ਵੀ ਦੇਖਾਂਗੇ, ਆਉਣ ਬਾਰੇ ਵੀ ਸੋਚਾਂਗੇ, ਉਹਦੇ ਮੁਤਾਬਕ ਐਲਾਨ ਕਰਾਂਗੇ।
ਇਹ ਐਲਾਨ ਤੁਸੀਂ ਕਦ ਤੱਕ ਕਰੋਗੇ ਫਿਰ?
2-4 ਦਿਨ ਚ ਕਰ ਦਾਂਗੇ, ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰਾਂਗੇ।
ਤੇ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਹੈ, ਉਹਦੇ ਬਾਰੇ ਭਾਜਪਾ ਫਿਰ ਦੁਬਾਰਾ ਮੁੜ ਕੇ ਉਹ ਕਰ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਉਹ ਸਾਰਾ ਹੀ ਝੂਠ ਬੋਲਦੇ ਆ ਜੀ,
ਇਹ ਹੋਏਗੀ, ਸ਼ਾਮਲ ਹੋਏਗੀ ਕਿ ਨਹੀਂ ਐਤਕੀ?
ਉਹ ਸਾਰਾ ਹੀ ਝੂਠ ਬੋਲ ਰਿਹਾ ਜੀ। ਸਵਾਮੀਨਾਥਨ ਕਿਸੇ ਨੇ ਲਾਗੂ ਨਹੀਂ ਕਰਨਾ, ਇਹ ਸਾਡੇ ਸੰਘਰਸ਼ ਚੋਂ ਹੀ ਲਾਗੂ ਹੋਣਾ।
ਠੀਕ ਹੈ ਜੀ।
ਬੜੀ ਕਲੀਅਰ ਗੱਲ ਆ, ਇਹਦੇ ਵਾਸਤੇ ਸਾਨੂੰ ਵੱਡਾ ਸੰਘਰਸ਼ ਕਰਨਾ ਪੈਣਾ।
ਕੈਮਰਾਮੈਨ ਨੰਨਾ ਫਿਲੌਰ ਦੇ ਨਾਲ ਆਰਤੀ ਦੀ ਰਿਪੋਰਟ, breaking news punjab.